ਸਾਰਾ ਟਰੈਕਟਰ ਜੈਨੂਅਨ ਓਰੀਜਨਲ ਆ, ਕਿਤੋਂ ਵੀ ਜਾਂ ਮੀਟਰ ਮੁੜਿਆ ਕਹਦੇ ਜਾਂ ਕੋਈ ਇਹਨੂੰ ਟਾਇਰ ਬਦਲੇ ਕਹਦੇ ਜਾਂ ਕੋਈ ਰੰਗ ਕਹਦੇ, ਆਪਾਂ ਦੇਣਦਾਰ ਆ।
ਹੂੰ ਓਕੇ।
ਦੋ ਹਜ਼ਾਰ ਬਾਈ ਮਾਡਲ ਆ, ਬਾਈ ਦੇ ਵੀ ਬਾਰ੍ਹਵੇਂ ਮਹੀਨੇ ਦਾ।
ਹੂੰ ਬਾਈ ਦੇ ਬਾਰ੍ਹਵੇਂ ਮਹੀਨੇ ਦਾ, ਫਿਰ ਤਾਂ ਤੇਈ ਕੁ ਮਾਡਲ ਹੀ ਹੈ।
ਹਾਂ, ਆਰ ਸੀ ਇਹਦੀ ਤੇਈ ਚ ਆ।
ਆਰ ਸੀ ਤੇਈ ਚ।
ਆ ਇਹਦੇ ਫਰੰਟ ਉਹ ਮਿਲ ਜਾਣਗੇ ਆਪਾਂ ਨੂੰ ਨਾਲ ਮਗਰਿਆਟ।
ਓਕੇ, ਹਾਂ ਹਾਂ, ਮਡ ਗਾਰਡ
ਇਹ ਦੋ ਸੌ ਸੱਠ ਘੰਟੇ ਚੱਲਿਆ ਹੋਇਆ, ਓਰੀਜਨਲ ਦੋ ਸੌ ਸੱਠ ਘੰਟੇ ਚੱਲੇ ਹੋਇਆ।
ਓਰੀਜਨਲ ਦੋ ਸੌ ਸੱਠ।
ਇਹ ਵੀ ਜੇ ਆਪਣਾ ਜੇ ਕੋਈ ਜ਼ਿਆਦਾ ਖਰਚਾ ਕਰਕੇ ਆਉਂਦਾ ਤਾਂ ਦੁੱਗਣਾ ਦੇ ਕੇ ਮੋੜਾਂਗੇ। ਜੇ ਕੋਈ ਇਹਨੂੰ ਆ ਕੇ ਕਹਿ ਦੇ ਜਾਂ ਰੰਗ ਆ ਜਾਂ ਮੀਟਰ ਮੁੜਿਆ ਜਾਂ ਕੋਈ ਵੀ ਇਹਨੂੰ ਰੰਗ ਦੀ ਕਲਮ ਲੱਗੀ ਹੋਵੇ ਕਿਤੇ ਵੀ।
ਹੂੰ ਹਾਂ, ਓਕੇ। ਪੇਟ ਬੂਟ ਦਿਖਾ, ਤਿੰਨ ਤਿੰਨ ਪਲੇਟਾਂ ਲੱਗੀਆਂ ਪਈਆਂ ਨੇ। ਦੇਖ ਮਗਰ ਅੰਦਰੋਂ ਕਰਵਾ ਚੈੱਕ, ਇਧਰੋਂ ਕਰਵਾ ਲੈ,
ਆਹ ਦੇਖ ਲੈ ਟਾਇਰਾਂ ਦੇ ਪੱਟੀ ਵਾਲੇ ਆ ਦਾਣੇ ਜਿਹੇ ਵਾਲੇ ਉਵੇਂ ਹੀ ਖੜੇ ਨੇਗੇ।
ਜਮੀ ਨਵਾਂ ਟਰੈਕਟਰ ਹੈ। ਹੂੰ ਤੂੰ ਐਂ ਦੇਖ ਬਾਈ, ਜੇ ਕਿਸੇ ਸੱਜਣ ਨੇ ਪੰਡ ਪੈਸਿਆਂ ਦੀ ਇਹਦੇ ਉੱਪਰ ਲਾਈ ਆ ਨਾ, ਤਾਂ ਫਿਰ ਅਗਲੇ ਨੇ ਸਾਂਭ ਕੇ ਵੀ ਰੱਖਿਆ ਹੈ ਨਾ।
ਆਹ ਦੇਖ ਯਾਰ ਬਈ ਪੱਟੀ, ਉਹ ਦੇਖ ਲੈ ਬਈ।
ਪਲੇਟਾਂ ਚਾਰ ਨੇ ਬਈ ਇਹਦੇ ਨਾਲ।
ਹਾਂ, ਚਾਰ ਪਲੇਟਾਂ ਨੇਗੀਆਂ ਨਾਲ ਇਹਦੇ।
ਓਕੇ, ਮਾਡਲ ਦੱਸਿਆ ਵੀਹ,
ਮਾਡਲ ਵੀਹ ਵੀਹ, ਗਿਆਰਾਂ ਸੌ ਘੰਟਾ ਚੱਲਿਆ ਪਿਆ।
ਨੰਬਰ ਇਹਦਾ ਵੀ ਪੰਜਾਬ ਹੈ,
ਆਰ ਪੀ ਵੀ ਉੱਨੀ ਇੱਕ ਇੱਕੀ ਪੈਂਤੀ।
ਤਿੰਨ ਸਪੀਡ ਹੈ।
ਹਾਂ ਬਾਈ, ਮਾਡਲ ਹੈਗਾ। ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦੇ, ਬਹੁਤ ਵਧੀਆ ਹੈਗਾ।
ਟਰੈਕਟਰ ਤਾਂ ਜਮੀ ਨਵਾਂ ਪਿਆ ਯਾਰ। ਹਨਾ, ਇਹ ਕਿੰਨਾ ਕੁ ਚੱਲ ਗਿਆ ਹੋਊ ਬਾਈ?
ਹੂੰ ਇਹ ਚੱਲਿਆ ਹੋਇਆ ਹੈਗਾ ਨੌ ਸੌ ਘੰਟਾ, ਨੌ ਸੌ ਹਜ਼ਾਰ ਇੱਥੇ ਕੁ ਚੱਲਿਆ ਵਾ।
ਨੌ ਸੌ ਘੰਟਾ। ਇਹਦੀ ਸ਼ੋਅ ਖੋਲਿਓ, ਆਪਾਂ ਵਿੱਚੋਂ ਕਰੀ ਚੈੱਕ ਇਹਨੂੰ।
ਕਰੋ ਕਰੋ।
ਕਿਹੜੇ ਪਿੰਡ 'ਚ ਕਿਹੜਾ ਸੱਜਣ ਟਰੈਕਟਰ ਵੇਚਦਾ ਚੰਗੇ, ਕੈਮਰੇ ਜਰੀਏ ਰੂਬਰੂ ਤੁਹਾਡੇ ਕਰਨੇ ਆ ਸਭ ਬੰਦੇ। ਮਿੱਤਰੋ, ਤੁਹਾਨੂੰ ਨਾ ਪੰਜਾਬ ਦਾ ਕੱਲਾ ਕੱਲਾ ਸੱਜਣ ਦਿਖਾ ਦਾਂਗੇ ਵੀ ਕਿਹੜਾ ਕੀ ਰੇਟ ਦੇ ਵਿੱਚ ਕਿੱਦਾਂ ਦੇ ਟਰੈਕਟਰ ਵੇਚਦਾ। ਅੱਜ ਪਹੁੰਚੇ ਹੋਏ ਆ, ਸਾਹਮਣੇ ਧਰਮੇ ਕੈਮਰਾ ਮਾਰਦੇ, ਜ਼ਿਮੀਂਦਾਰ ਟਰੈਕਟਰ ਸੇਲ ਪਰਚੇਜ ਵਾਲਿਆਂ ਦੇ ਬਰਨਾਲੇ ਜ਼ਿਲ੍ਹੇ ਦੀ ਬਿਲਕੁਲ ਬੁੱਕਲ ਦੇ ਵਿੱਚ ਸੰਘੇੜਿਆਂ ਦੇ ਵਿੱਚ ਖੜੇ ਆ। ਤੇ ਆਹ ਜਿਹੜੇ ਟਰੈਕਟਰ ਖੜੇ ਆ ਨਾ ਚਾਰ ਪੰਜ, ਇਹ ਟਰੈਕਟਰ ਮਿੱਤਰੋ ਰਾਤ ਹੀ ਕੱਟੇ ਨੇ ਬਾਈ ਉਰਿਆਂ ਨੇ, ਤੇ ਬਾਈ ਉਰਿਆਂ ਤੋਂ ਸੱਜਣ ਘੈਂਟ ਘੈਂਟ ਟਰੈਕਟਰ ਲੈ ਕੇ ਗਏ ਨੇ। ਜਿਵੇਂ ਆਹ ਟਰੈਕਟਰ ਖੜਾ ਅਠਾਸੀ ਮਾਡਲ ਹੈ, ਇਹ ਬਾਈ ਉਰੇ ਕਹਿੰਦੇ ਵੀਰੇ ਆਪਾਂ ਨੱਬੇ ਹਜ਼ਾਰ ਦਾ ਕੱਟਿਆ, ਆਪਾਂ ਇੰਨੇ ਦਾ ਹੀ ਦੇ ਦਾਂਗੇ। ਆਹ ਗਿਆਰਾਂ ਮਾਡਲ ਖੜਾ ਏਸ ਚਾਰ ਸੌ ਪੰਜਾਹ, ਆਹ ਉਨਾਹਠ ਗਿਆਰਾਂ ਖੜਾ ਨੜਿਨਵੇਂ ਮਾਡਲ, ਇੱਧਰ ਇੱਕੀ ਮਾਡਲ ਪ੍ਰੀਤ ਖੜਾ, ਤੇ ਇੱਧਰਲੇ ਪਾਸੇ ਖੜਾ D I ਸੱਠ R X top model Sonalika. ਤੇ ਇਹ ਟਰੈਕਟਰ ਰਾਤ ਹੀ ਆਏ ਨੇ। ਬਾਕੀ ਜੇ ਕਿਸੇ ਸੱਜਣ ਨੇ ਖਰੀਦਣੇ ਹੋਏ, ਇਹਨਾਂ ਬਾਰੇ ਵੀ ਬਾਈ ਹੋਰਾਂ ਨਾਲ ਗੱਲ ਕਰ ਲਿਓ, ਨੰਬਰ ਸਕਰੀਨ ਤੇ ਹੈ। ਤੇ ਇੱਧਰ ਟਰੈਕਟਰ ਖੜੇ ਨੇ ਸਾਰੇ ਸ਼ੋਰੂਮ ਕੰਡੀਸ਼ਨ ਦੇ, ਜਿਹੜੇ ਅਕਸਰ ਹੀ ਜਦੋਂ ਕੋਈ ਵੀ ਭਰਾ ਟਰੈਕਟਰ ਵੇਖਣ ਆਉਂਦਾ ਨਾ, ਉਹਨੂੰ ਪਸੰਦ ਆ ਜਾਂਦੇ ਆ ਪਹਿਲੀ ਝੱਟ ਦੇ ਵਿੱਚ। ਕੱਲੇ ਕੱਲੇ ਦੀ ਡਿਟੇਲ ਆਪਾਂ ਸੱਜਣ ਤੋਂ ਪੁੱਛਾਂਗੇ।
ਹੋਰ ਬਾਈ ਕਿਵੇਂ ਆ?
ਯਾਦੇ ਤੋਂ ਕੀ ਹਾਲ ਜਾਦੇ ਨਾ ਬਾਈ ਦਾ ਯਾਦਾ ਤੇ ਬੰਦਾ ਵੀ ਮਿੱਤਰੋ ਇਹ ਕਾਹਦਾ ਹੈ, ਬੰਦਾ ਕਮਾਲ ਦਾ।
ਵਧੀਆ ਵਧੀਆ ਬਾਈ, ਤੂੰ ਦੱਸ ਕਿਵੇਂ?
ਤੇ ਆਪਾਂ ਕਿੱਥੇ ਜੇ ਖੜੇ ਆ ਜਾਦੇ, ਪਹਿਲਾਂ ਤਾਂ ਇਹ ਦੱਸ।
ਆਪਾਂ ਸੰਘੇੜੇ ਖੜੇ ਹੈਗੇ, ਇਹ ਬਰਨਾਲਾ ਰੋਡ ਹੈਗਾ।
ਸੰਘੇੜੇ ਇਹ ਸੜਕ ਕਿਹੜੀ ਪੈ ਜਾਂਦੀ ਹੈ? ਬਰਨਾਲਾ ਰੋਡ ਹੈ।
ਹਾਂ, ਇਹ ਬਰਨਾਲਾ ਰੋਡ ਆ ਗਿਆ, ਲਵੇ ਉਹ ਆ ਗਿਆ ਸੁਵਿਧਾ ਕੇਂਦਰ ਆ ਗਿਆ, ਪਾਣੀ ਵਾਲੀ ਟੈਂਕੀ ਆ ਗਈ, ਲੁਧਿਆਣਾ ਰੋਡ ਆ ਗਿਆ ਪਰਲੀ ਸਾਈਡ ਵੱਡਾ ਰੈਕੋਰਡ ਰੋਡ ਉਹ ਆ ਗਿਆ।
ਓਕੇ, ਅੱਛਾ, ਹਾਂ, ਉਹ ਸਾਹਮਣੇ ਆ ਗਿਆ। ਹਾਂਜੀ ਹਾਂਜੀ। ਤੇ ਮੇਨ ਸੜਕ ਤੇ ਆਪਣੇ ਸਾਰੇ ਟਰੈਕਟਰ ਖੜੇ ਹੁੰਦੇ ਆ।
ਹਾਂ ਹਾਂ
ਬਈ ਅੱਜ ਕਿੰਨੇ ਕੁ ਟਰੈਕਟਰ ਨੇ ਆਪਣੇ ਲਵੇ?
ਹੈਗੇ ਵੀਰੇ ਵੀਹ ਪੱਚੀ ਹੋਣਗੇ ਟਰੈਕਟਰ ਤਾਂ।
ਵੀਹ ਪੱਚੀ ਟਰੈਕਟਰ ਨੇ ਮਿੱਤਰੋ, ਤੁਹਾਨੂੰ ਮੈਂ ਦੱਸਦਾ। ਤੇ ਇੱਥੋਂ ਆਪਾਂ ਸ਼ੁਰੂਆਤ ਕਰਦੇ ਹਾਂ, ਇਧਰਲੇ ਪਾਸੇ ਨੌ ਸੌ ਉਣਹੱਤਰ ਖੜਾ ਫੋਰ ਬਾਈ ਫੋਰ ਹਨਾ। ਇਹ ਇਹ ਕਿੰਨਾ ਮਾਡਲ ਹੈ ਜਦ?
ਇਹ ਦੋ ਹਜ਼ਾਰ ਤੇਈ ਮਾਡਲ ਹੈਗਾ।
ਤੇਈ ਮਾਡਲ ਹੈ। ਕਿੰਨਾ ਕੁ ਚੱਲਿਆ ਹੋਇਆ?
ਇਹ ਸੀ ਆਰ ਡੀ, ਇਹ ਮਤਲਬ ਦੋ ਸੌ ਘੰਟਾ ਚੱਲਿਆ ਹੋਇਆ। ਦੇਖ ਲੈ ਟਾਇਰਾਂ ਟੂਰਾਂ ਦੇ ਨਾਲ ਦੀ ਟਾਇਰ ਨੇ, ਸਾਰਾ ਕੁਝ ਉੱਤੇ ਹੀ ਪਿਆ।
ਅੱਛਾ, ਉਹ ਤਾਂ ਜਮੀ ਨਵਾਂ ਪਿਆ ਹਨਾ।
ਹੂੰ
ਅੱਛਾ, ਦੋ ਢਾਈ ਸੌ ਘੰਟਾ ਚੱਲਿਆ ਹੋਇਆ।
ਹਾਂ, ਸੀ ਆਰ ਡੀ ਆ ਇਹ, ਦੋ ਹਜ਼ਾਰ ਤੇਈ ਮਾਡਲ ਆ, ਪੂਰਾ ਨਵਾਂ ਟਰੈਕਟਰ ਆ, ਫੁੱਲ ਘੈਂਟ, ਪੰਜਾਹ ਪੰਜਾਹ ਫਸਟ ਪਾਰਟੀ ਦਾ ਟਰੈਕਟਰ ਆ।
ਸੀ ਆਰ ਡੀ ਹੈ। ਪੰਜ ਨੰਬਰ ਪੰਜਾਬ ਹੈ, ਪਾਰਟੀ ਫਾਸਟ ਹੈ।
ਹਾਂ, ਇਹਦੇ ਵੇਟ ਆਪਾਂ ਦੇ ਦਾਂਗੇ ਨਾਲ, ਮਿਲ ਜਾਣਗੇ ਰੀਜਨਲ ਵੇਟ, ਮੌਕੇ ਦੀ ਕਰ ਲਾਂਗੇ ਰੇਟ, ਕੋਈ ਨਾ ਬਾਈ ਨੇ ਜਿਹਨੇ ਆਉਣਾ।
ਓਕੇ ਓਕੇ। ਅੱਛਾ, ਵੇਟ ਤੇ ਦਵਾਂਗੇ। ਰੇਟ ਮੌਕੇ ਤੇ ਹੋਊਗਾ ਕਿ ਪਹਿਲਾਂ ਦੱਸ ਦਈਏ? ਮੌਕੇ ਤੇ ਕਰ ਲਓਗੇ। ਓਕੇ।
ਆਹ ਬਾਈ ਮਾਡਲ ਆ ਗਿਆ ਛਪੰਜਾ ਵੀ, ਇਹ ਵੀ ਕੱਲ ਪਰਸੋਂ ਹੀ ਆਇਆ ਹਲੇ, ਨਾ ਇਹਨੂੰ ਲਿਬੜਾ ਤਿਬੜਾ ਜਿਹਾ ਖੜਾ ਗਾ।
ਅੱਛਾ, ਅਸੀਂ ਪਰਸੋਂ ਹੀ ਆਇਆ ਹੈ ਬਾਈ ਮਾਡਲ।
ਹਾਂ, ਇਹ ਬਾਈ ਮਾਡਲ ਆ, ਇਹ ਹਰਿਆਣਾ ਗਾ, ਆਪਾਂ ਐਨ ਓ ਸੀ ਕਟਾ ਕੇ ਦੇ ਦਾਂਗੇ ਬੰਦੇ ਨੂੰ।
ਇਹਦਾ ਨੰਬਰ ਕਿੱਥੋਂ ਦਾ ਹੈ? ਓਕੇ। ਊਂ ਕਿੰਨਾ ਕੁ ਚੱਲ ਗਿਆ ਹੁਣ ਇਹ?
ਇਹ ਚੱਲਿਆ ਹੋਇਆ ਅੱਠ ਸੌ ਘੰਟਾ।
ਅੱਠ ਸੌ ਘੰਟਾ। ਪਾਰਟੀ ਫਾਸਟ ਹੀ ਹੈ ਫਿਰ ਤਾਂ।
ਬਾਕੀ ਫਾਸਟ ਟਾਇਰ ਟੂਰ ਨਾਲ ਦੇ, ਕੰਡੀਸ਼ਨ ਚੈੱਕ ਕਰਾ ਦੂੰ ਅਸੀਂ ਪਹਿਲਾਂ ਹੀ।
ਹੂੰ, ਟਰੈਕਟਰ ਜਮੀ ਨਵਾਂ। ਲੈ ਧਰਮੇ ਦੇਖੀ, ਆ ਦੇਖੀ, ਲੈ ਦੇਖ, ਚਾਹੇ ਦਾੜੀ ਚ ਧੌਲੇ ਵੇਖੀ ਚੱਲੇ ਸੱਜਣ ਜਿਹੜਾ ਲੈ ਕੇ ਜਾਊ।
ਹਲੇ ਤਾਂ ਇਹਦੇ ਹੱਥ ਫੇਰੀ ਕਰਨੀ ਆ, ਕੋਈ ਨਹੀਂ ਕਰੀ। ਆ ਆ ਗਿਆ ਵੀਹ ਮਾਡਲ ਛੇ ਸੌ ਪਚਵੰਜਾ,
ਅੱਛਾ, ਵੀਹ ਮਾਡਲ ਹੈ, ਛੇ ਸੌ ਪਚਵੰਜਾ ਹੈ।
ਸਾਰਾ ਟਰੈਕਟਰ ਜੈਨੂਅਨ ਰੀਜਨਲ ਆ, ਕਿਤੋਂ ਵੀ ਜਾਂ ਮੀਟਰ ਮੁੜਿਆ ਕਹਦੇ ਜਾਂ ਕੋਈ ਇਹਨੂੰ ਟਾਇਰ ਬਦਲੇ ਕਹਦੇ ਜਾਂ ਕੋਈ ਰੰਗ ਕਹਦੇ, ਆਪਾਂ ਦੇਣਦਾਰ ਆ।
ਹੂੰ, ਓਕੇ।
ਜੇ ਕੋਈ ਖਰਚਾ ਕਰਕੇ ਇਹਨੂੰ ਦੇਖਣਾ ਹੋਊਗਾ, ਆਪਾਂ ਦੁੱਗਣੇ ਰੁਪਈਏ ਦੇ ਕੇ ਵਾਪਸ ਤੋਰਾਂਗੇ ਬਾਈਆਂ ਨੂੰ, ਜੇ ਕਿਸੇ ਨੂੰ ਹਾਂ ਜੇ ਕੋਈ ਖਮੀ ਨਿਕਲ ਗਈ ਇਹ ਟਰੈਕਟਰ 'ਚ।
ਅੱਛਾ, ਜੇ ਕੋਈ ਖਾਮੀ ਨਿਕਲ ਗਈ। ਓਕੇ।
ਇਹ ਵੀਹ ਦੇ ਲਾਸਟ ਵਾਲਾ ਟਰੈਕਟਰ ਹੈਗਾ, ਵੀਹ ਮਾਡਲ ਦੇ ਲਾਸਟ ਵਾਲਾ ਟਰੈਕਟਰ ਹੈਗਾ ਇਹ, ਪੈਂਹਠ ਹਾਰਸ ਪਾਵਰ 'ਚ ਆ।
ਅੱਛਾ, ਵੀਹ ਦਾ ਲਾਸਟ ਹੈ ਇਹ। ਇਹ ਪੈਂਹਠ ਹਾਊਸ ਪਾਵਰ ਜੀ ਹੈ। ਹਾਂ,
ਇਹ ਟਰੈਕਟਰ ਆਪਾਂ ਦੇ ਦਾਂਗੇ ਨੌ ਲੱਖ ਪਝੱਤਰ ਹਜ਼ਾਰ ਦਾ।
ਚੇਂਜਰ ਚ ਹੈ।
ਹਾਂ ਹਾਂ, ਆਹ ਦੇਖ ਪੱਟੀ ਵੀਹ ਮਾਡਲ ਦੇ, ਕਿਤੇ ਨਹੀਂ ਮਿਲਦੀ।
ਓਕੇ। ਧਰਮੇ ਦੇਖ, ਚੱਲਿਆ ਕਿੰਨਾ ਹੋਇਆ ਤੀ?
ਇਹ ਚੱਲਿਆ ਹੋਊਗਾ ਸੱਤ ਅੱਠ ਸੌ ਘੰਟਾ ਖਾਨੀ ਛੇ ਇਹੋ ਜਿਹਾ ਕੁਛ ਆ ਬਈ।
ਟਾਇਰ ਨਾਲ ਦੇ ਨੇ ਬਾਈ ਕਹਿੰਦਾ, ਮਾਰ ਕੇ ਚੈੱਕ ਕਰ।
ਜੇ ਕੋਈ ਕਹੇ ਦੇ ਯਾਰ ਬਦਲੇ ਜਾਂ ਕੁਛ ਵੀ ਕਹਿ ਦੇ, ਤਾਂ ਆਪਾਂ ਜਿੰਨਾ ਖਰਚਾ ਕਰਕੇ ਆਊ ਅਗਲੇ ਨੂੰ ਦੁੱਗਣਾ ਖਰਚਾ ਦੇ ਕੇ ਮੋੜਾਂਗੇ ਬਈ।
ਹਾਂ, ਧਰਮੇ ਕੰਡੀਸ਼ਨ ਦਿਖਾ ਟਰੈਕਟਰ ਦੀ। ਟਰੈਕਟਰ ਤਾਂ ਬਾਈ ਹੋਰਾਂ ਦਾ ਵੀ ਉਹ ਵੀ ਮਿਲ ਜਾਂਦੇ ਆ ਜਿਹੜੇ ਤੁਸੀਂ ਕਦੇ ਸੋਚਿਆ ਵੀ ਨਹੀਂ ਹੋਣਾ ਯਾਰ ਕਿੱਥੋਂ ਲੱਭੂਗਾ। ਜਿਵੇਂ ਇਧਰਲੇ ਪਾਸੇ ਛਪੰਜਾ ਤੀਹ ਖੜਾ ਦੇਖ, ਜੇ ਕਿਸੇ ਭਰਾ ਨੇ ਖਰੀਦਣਾ ਹੋਇਆ ਨਾ, ਇਹ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ।
ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦੇ ਮਗਰੋਂ ਪੱਟੀ, ਸਾਰਾ ਟਰੈਕਟਰ ਰੀਜਨਲ ਹੈਗਾ, ਕਿਤੇ ਯਾਰ ਰੰਗ ਦੀ ਕਲਮ ਵੀ ਲੱਗੀ ਹੋਈ ਤਾਂ ਵੀ ਆਪਾਂ ਦੇਣਦਾਰ ਆ ਟਰੈਕਟਰ ਦੇ ਕਿਤੇ ਵੀ ਨਹੀਂ।
ਜਮੀ ਨਵਾਂ ਟਰੈਕਟਰ। ਹੂੰ, ਅੱਛਾ ਜੀ, ਓਕੇ ਓਕੇ।
ਅਗਲਾ ਕਹਿੰਦਾ ਥੋੜਾ ਜਿਹਾ ਲਿੰਕਾਂ ਤੇ, ਉਹ ਵੀ ਨਹੀਂ ਹੈਗਾ ਯਾਰ।
ਹੂੰ, ਕੋਈ ਜਮਾ ਸਾਰਾ ਹੀ ਯਾਰ ਓਰੀਜਨਲ ਹੀ ਆ।
ਹਾਂ, ਟਾਇਰਾਂ ਟੂਰਾਂ ਤੇ ਦੇਖ ਲੈ ਤੂੰ ਬਾਈ, ਹਲੇ ਉੱਤੇ ਮਾਰ ਕੇ ਉਵੇਂ ਖੜੇ ਨੇ।
ਸਹੀ ਗੱਲ ਆ ਹਨਾ। ਤੇ ਜਮੀ ਨਵਾਂ ਮਾਡਲ ਦੱਸਿਆ ਸੀ ਬਾਈ ਵੀਹ,
ਦੋ ਹਜ਼ਾਰ ਵੀਹ, ਨੌ ਲੱਖ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਹੈ ਇਹਦੀ।
ਨੌ ਲੱਖ ਪਝੱਤਰ ਹਜ਼ਾਰ। ਮੌਕੇ ਤੇ ਕਿੰਨੇ ਦਾ ਦੇਂਗਾ ਫਿਰ?
ਬਾਕੀ ਕਰ ਲਾਂਗੇ ਮੌਕੇ ਤੇ ਕਰ ਲਾਂਗੇ, ਜਿਵੇਂ ਕਹੇਗਾ ਪੱਟੇ, ਜਿਵੇਂ ਤੂੰ ਕਹੇਗਾ ਉਵੇਂ ਕਰ ਲਾਂਗੇ।
ਮੌਕੇ ਤੇ ਹੋਊਗਾ। ਲੈ ਮਿੱਤਰੋ, ਮੌਕੇ ਤੇ ਘਟਾ ਲਿਓ ਆ ਕੇ, ਖਾਸਾ ਵੱਡਾ ਗੱਫਾ ਘਟਾ ਦੂ ਯਾਰ, ਠੀਕ ਹੈ। ਤੇ ਆਹ ਭਰਾ ਵੀ ਦੱਸੀ ਦੇ ਯਾਰ, ਛਪੰਜਾ ਦੀ ਕਾਹਨੂੰ ਲੰਘਣਾ ਪਾਲਾ ਪਾਉਂਦੀ।
ਇਹ ਆ ਗਿਆ ਛਪੰਜਾ ਤੀਹ, ਦੋ ਹਜ਼ਾਰ ਬਾਈ ਮਾਡਲ ਆ, ਬਾਈ ਦੇ ਵੀ ਬਾਰ੍ਹਵੇਂ ਮਹੀਨੇ ਦਾ।
ਹੂੰ ਹੂੰ ਬਾਈ ਦੇ ਬਾਰ੍ਹਵੇਂ ਮਹੀਨੇ ਦਾ, ਫਿਰ ਤਾਂ ਤੇਈ ਕੁ ਮਾਡਲ ਹੀ ਹੈ।
ਹਾਂ, ਆਰ ਸੀ ਇਹਦੀ ਤੇਈ ਚ ਆ।
ਆਰ ਸੀ ਤੇਈ ਚ।
ਆ ਇਹਦੇ ਫਰੰਟ ਉਹ ਮਿਲ ਜਾਣਗੇ ਆਪਾਂ ਨੂੰ ਨਾਲ ਮਗਰਿਆਟ।
ਓਕੇ, ਹਾਂ ਹਾਂ, ਮਡ ਗਾਰਡ
ਇਹ ਦੋ ਸੌ ਸੱਠ ਘੰਟੇ ਚੱਲਿਆ ਹੋਇਆ, ਰੀਜਨਲ ਦੋ ਸੌ ਸੱਠ ਘੰਟੇ ਚੱਲੇ ਹੋਇਆ।
ਓਰੀਜਨਲ ਦੋ ਸੌ ਸੱਠ।
ਇਹ ਵੀ ਜੇ ਆਪਣਾ ਜੇ ਕੋਈ ਜ਼ਿਆਦਾ ਖਰਚਾ ਕਰਕੇ ਆਉਂਦਾ ਤਾਂ ਦੁੱਗਣਾ ਦੇ ਕੇ ਮੋੜਾਂਗੇ। ਜੇ ਕੋਈ ਇਹਨੂੰ ਆ ਕੇ ਕਹਿ ਦੇ ਜਾਂ ਰੰਗ ਆ ਜਾਂ ਮੀਟਰ ਮੁੜਿਆ ਜਾਂ ਕੋਈ ਵੀ ਇਹਨੂੰ ਰੰਗ ਦੀ ਕਲਮ ਲੱਗੀ ਹੋਵੇ ਕਿਤੇ ਵੀ।
ਹੂੰ, ਹਾਂ, ਓਕੇ।
ਦੋ ਸੌ ਸੱਠ ਘੰਟੇ ਚੱਲਿਆ ਗਾ, ਕੰਡੀਸ਼ਨ ਦੇਖ ਲਓ ਟਰੈਕਟਰ ਦੀ, ਜਮਾਂ ਨਵਾਂ ਪਿਆ।
ਧਰਮੇ ਸਕਰੈਚ ਵੀ ਨਹੀਂ ਕਿਤੇ ਪਿਆ ਹੋਇਆ ਟਰੈਕਟਰ ਦੇ ਸਕਰੈਚ ਆ। ਵੇਟ ਬੂਟ ਦਿਖਾ, ਤਿੰਨ ਤਿੰਨ ਪਲੇਟਾਂ ਲੱਗੀਆਂ ਪਈਆਂ ਨੇ। ਦੇਖ ਮਗਰ ਅੰਦਰੋਂ ਕਰਵਾ ਚੈੱਕ, ਇਧਰੋਂ ਕਰਵਾ ਲੈ,
ਆਹ ਦੇਖ ਲੈ ਟਾਇਰਾਂ ਦੇ ਪੱਟੀ ਵਾਲੇ ਆ ਦਾਣੇ ਜਿਹੇ ਵਾਲੇ ਉਵੇਂ ਹੀ ਖੜੇ ਨੇਗੇ।
ਜਮੀ ਨਵਾਂ ਟਰੈਕਟਰ ਹੈ। ਹੂੰ, ਤੂੰ ਐਂ ਦੇਖ ਬਾਈ, ਜੇ ਕਿਸੇ ਸੱਜਣ ਨੇ ਪੰਡ ਪੈਸਿਆਂ ਦੀ ਤੋਂ ਉੱਪਰ ਲਾਈ ਆ ਨਾ, ਤਾਂ ਫਿਰ ਅਗਲੇ ਨੇ ਸਾਂਭ ਕੇ ਵੀ ਰੱਖਿਆ ਹੈ ਨਾ।
ਆਹ ਦੇਖ ਯਾਰ ਬਈ ਪੱਟੀ, ਉਹ ਦੇਖ
ਦੇਖ।
ਮੂਹਰੇ ਯਾਰ ਬਾਈ ਫਰੰਟ ਲਾਈਟਾਂ ਨਹੀਂ ਹੁੰਦੀਆਂ, ਲੈਫਟ ਰਾਈਟ ਲਿਖਿਆ ਹੁੰਦਾ ਨਾ, ਉਹ ਵੀ ਹਲੇ ਟਰੈਕਟਰ ਦੇ ਉੱਤੇ ਪਈਆਂ ਨੇ ਕੁਛ।
ਹਾਂ ਹਾਂ, ਅੱਛਾ,
ਅਸੀਂ ਤੋਂ ਜਿੱਦਣੇ ਮੈਂ ਲਿਆ ਨਾ ਪਏ ਆਹ ਉੱਤੇ ਜਮਾ ਦੀਂਦੇ ਸੀ ਅੱਖਰਾਂ ਲਿਖੇ ਵੇ ਲੈਫਟ ਰਾਈਟ ਵਾਲੀ, ਤੇ ਇਹ ਆਪਣੇ ਧੋਂ ਧੂਣ ਕਰਕੇ ਲੈ ਗਏ ਹਲੇ।
ਹੂੰ, ਅੱਛਾ,
ਹਲੇ ਵੀ ਨਿਸ਼ਾਨ ਤਾਂ ਹੈ ਹੀ ਹਨਾ ਆਹ ਰੇਲ।
ਠੀਕ ਹੈ। ਆਹ ਦੇ ਐਲ ਲੈਫਟ, ਆ ਦੇਖ, ਆ ਦੇਖ ਲੈ, ਜਿਹੜੇ ਕੰਪਨੀ ਚੋਂ ਲੱਗ ਕੇ ਆਉਂਦੇ ਆ।
ਹਾਂ,
ਹੈਂ,
ਜਮਾ ਯਾਰ ਬ੍ਰਾਂਡ ਨਿਊ ਟਰੈਕਟਰ ਹੈਗਾ ਬਈ,
ਹੂੰ, ਕੋਈ ਮਤਲਬ ਤੋੜ ਨਹੀਂ ਟਰੈਕਟਰ ਦਾ ਯਾਰ।
ਕਿਤੇ ਵੀ ਯਾਰ ਬਈ ਰੰਗ ਦੀ ਕਲਮ ਵੀ ਨਹੀਂ ਲੱਗੀ ਟਰੈਕਟਰ ਨੂੰ।
ਸੀਟਾਂ ਤੋਂ ਲਿਫਾਫੇ ਨਹੀਂ ਉਤਰੇ ਹੋਏ, ਕਨੋਪੀ ਲੱਗੀ ਹੋਈ ਹੈ। ਬਾਈ ਦੇ ਲਾਸਟ ਮਹੀਨੇ ਦਾ ਨਿਕਲਿਆ ਬਈ ਇਹ।
ਹਾਂ, ਪੰਜਾਬ ਨੰਬਰ, ਪੰਜਾਬ ਨੰਬਰ ਬਈ।
ਪੰਜਾਬ ਨੰਬਰ ਹੀ ਆਉਂਦਾ। ਓਕੇ, ਜਿਹੜਾ ਆ ਖੜਾ ਇੱਧਰ ਚੁਰੰਜਾ ਜ਼ੀਰੋ ਪੰਜ,
ਇਹ ਵੀਹ ਮਾਡਲ ਹੈਗਾ।
ਇਹ ਵੀਹ ਮਾਡਲ ਹੈ।
ਹਾਂ, ਇਹ ਪੀ ਬੀ ਉੱਨੀ ਨੰਬਰ ਆ ਬਰਨਾਲਾ।
ਅੱਛਾ ਹਾਂ, ਬਰਨਾਲੇ ਦਾ ਨੰਬਰ ਹੈ।
ਹੂੰ
ਵੱਡੀਆਂ ਲਾਈਟਾਂ ਵਾਲਾ ਰੱਖੀਆਂ ਨੇ ਇਹ।
ਹਾਂ, ਇਹਦੇ ਟਾਇਰ ਨਵੇਂ ਆ ਗਏ ਮੂਹਰਲੇ, ਮਗਰਲੇ ਨਾਲ ਦੇ ਟਾਇਰ ਇਹਦੇ। ਇਹ ਵੀ ਟਰੈਕਟਰ ਨਵਾਂ ਗਾ ਫੁੱਲ।
ਓਕੇ, ਹੂੰ,
ਇਹ ਵੀ ਹਲੇ ਭੱਟੀ ਕੱਲ ਹੀ ਨਾ, ਇਹ ਪਰਸੋਂ ਲਿਆਂਦਾ, ਅੱਜ ਇਹਦੀ ਕੱਲ ਤੋਂ ਧੋਣ ਦੀ ਵਾਰੀ ਆਈ ਆ।
ਅੱਛਾ
ਹਲੇ ਕੁਝ ਵੀ ਨਹੀਂ ਕਰੇ, ਇਹਨੂੰ ਵੀ ਨਹੀਂ ਕਲਮ ਲੱਗੀ ਕਿਤੇ ਭੱਟੀ।
ਅੱਛਾ, ਇਹ ਵੀ ਓਰੀਜਨਲ ਹੈ।
ਹਲੇ ਜਿਹੜਾ ਕੋਈ ਕਰਨਾ ਆਪਾਂ ਕਰਨਾ ਗਾ ਇਹਦੀ ਹਲੇ, ਮੰਨ ਰਵਿੰਗ ਪਾਲਸ ਜਾਂ ਕੁਝ ਵੀ ਕਰਨਾ ਹਲੇ ਕਰਨਾ ਟਰੈਕਟਰ ਦਾ, ਜਮਾ ਰੀਜਨਲ ਟਰੈਕਟਰ ਖੜਾ ਹਲੇ।
ਅੱਛਾ, ਹੂੰ, ਬਾਕੀ ਧਰਮੇ ਆ ਦੇਖੀ ਲੈ, ਪੈਰਦਾਨਾਂ ਦਾ ਕਰਵਾ ਬਾਈ ਚੈੱਕ। ਸੋ ਤੇ ਅਗਲਾ ਕੀ ਸਕ੍ਰੈਚ ਪੈਣ ਦੇ ਤੂੰ, ਪੈਰਦਾਨਾਂ ਤੇ ਵੀ ਦਾਗ ਨਹੀਂ ਪੈਣ ਦਿੱਤਾ, ਰੰਗ ਨਹੀਂ ਉਤਰਨ ਦਿੱਤਾ ਵਾ।
ਹੂੰ ਗਿਆਰਾਂ ਸੌ ਘੰਟਾ ਚੱਲਿਆ ਹੋਇਆ ਭੱਟੀ ਇਹ।
ਅੱਛਾ, ਐਡਜਸਟੇਬਲ ਸਟੀਅਰਿੰਗ ਹੈ ਨਾ।
ਹਾਂ ਹਾਂ, ਸਟੀਅਰਿੰਗ ਤਾਂ ਥੱਲੇ ਵਾਲਾ ਗਾ।
ਹੂੰ, ਸੈਲਫ ਸੂਲਫ ਵਾਲੇ ਸਾਰੇ ਸਟicker ਧਰਮੇ ਉਵੇਂ ਖੜੇ ਆ। ਪਲੇਟਾਂ ਚਾਰ ਨੇ ਬਈ ਇਹਦੇ ਨਾਲ।
ਹਾਂ, ਚਾਰ ਪਲੇਟਾਂ ਨੇਗੀਆਂ ਨਾਲ ਇਹਦੇ।
ਓਕੇ, ਮਾਡਲ ਦੱਸਿਆ ਵੀਹ,
ਮਾਡਲ ਵੀਹ ਵੀਹ, ਗਿਆਰਾਂ ਸੌ ਘੰਟਾ ਚੱਲਿਆ ਪਿਆ।
ਨੰਬਰ ਇਹਦਾ ਵੀ ਪੰਜਾਬ ਹੈ।
ਆਹ ਰੇ ਪੀ ਵੀ ਉੱਨੀ ਇੱਕ ਇੱਕੀ ਪੈਂਤੀ।
ਓਕੇ, ਹਾਂ ਸੱਚ, ਇੱਕੀ ਪੈਂਤੀ ਪੰਜਾਬ ਦਾ ਨੰਬਰ ਹੈ, ਫਸਟ ਓਨਰ ਹੋਊਗਾ।
ਹਾਂ, ਕਨੋਪੀ ਰੀਜਨਲ ਲੱਗੀ ਵੀ ਆ।
ਅੱਛਾ, ਇਹ ਕੰਪਨੀ ਦੀ ਕਨੋਪੀ ਹੈ। ਓਕੇ ਸਰ, ਮੈਂ ਪਿੱਛੋਂ ਵੀ ਦਿਖਾ ਬਈ ਲਿੰਕਾਂ ਲੁੰਕਾਂ ਦਾ ਟਰੈਕਟਰ ਦੇਖ, ਪੂਰੀ ਘੰਟਾ ਜਰਾ ਉਹਦੇ ਕੰਪਨੀ ਦਾ ਸਟicker ਹਾਲੇ ਤੱਕ ਨਾਲ ਦਾ ਖੜਾ। ਤੇ ਜਿਹੜਾ ਆ ਖੜਾ ਵੀ ਇਧਰਲੇ ਪਾਸੇ,
ਇਹ ਛੇ ਸੌ ਪੰਜ ਬਾਈ ਮਾਡਲ ਆ ਗਿਆ।
ਇਹ ਬਾਈ ਮਾਡਲ ਹੈ।
ਹਾਂ, ਇਹ ਸੱਤ ਸੌ ਘੰਟਾ ਚੱਲਿਆ ਪਿਆ ਗਾ।
ਓਕੇ,
ਇਹ ਵੀ ਟਰੈਕਟਰ ਜਮਾ ਨਵਾਂ ਗਾ।
ਉਹਦਾ ਟਰੈਕਟਰ ਦੀ ਕੰਡੀਸ਼ਨ ਹੀ ਦੱਸਦੀ ਹੈ ਯਾਰ।
ਹੂੰ, ਸਾਈਡ ਗੇਅਰ ਹੈਗਾ, ਬਹੁਤ ਜ਼ਿਆਦਾ ਵਧੀਆ ਟਰੈਕਟਰ ਹੈਗਾ।
ਹੂੰ, ਓਕੇ,
ਇਹ ਵੀ ਫੁੱਲ ਗਾਰੰਟੀ ਲੈ। ਬਾਕੀ ਆਪਣਾ ਯਾਰ ਕੋਈ ਵੀ ਟਰੈਕਟਰ ਆ ਪੱਟੀ, ਕੋਈ ਵੀ ਸੌਦਾ ਕਰ ਲਿਆ ਆਪਣੇ ਨਾਲ ਵਾਹ ਸਕਦਾ ਅਗਲਾ।
ਹੂੰ, ਓਕੇ,
ਆਪਾਂ ਇਹ ਨਹੀਂ ਕਹਿੰਦੇ ਵੀ ਸੌਦਾ ਕਰਕੇ ਦੇਤਾ ਤਾਂ ਆਪਣਾ ਟਰੈਕਟਰ ਵਾਹ ਕੇ ਚੈੱਕ ਕਰਕੇ ਲਿਜਾ ਸਕਦੇ ਆ ਪੂਰੀ ਤਸੱਲੀ ਯਾਰ, ਚਾਹੇ ਯਾਰ ਚਾਰ ਦਿਨ ਵਾਹ ਕੇ ਫੇਰ ਰੁਪਈਏ ਦੇ ਜੀ।
ਹੂੰ, ਪੂਰੀ ਤਸੱਲੀ ਕਰੀ ਅਗਲਾ। ਓਕੇ, ਅੱਛਾ ਜੀ।
ਹਾਂ, ਇਹ ਵੀ ਆਪਣੀ ਗਾਰੰਟੀ ਆ,
ਲੈ ਮਿੱਤਰੋ, ਚਾਰ ਦਿਨ ਵਾਹ ਕੇ ਬਾਈ ਕਹਿੰਦਾ ਫੇਰ ਰੁਪਈਏ ਦੇ ਕੇ ਜਾਇਓ, ਘੰਟੇ 'ਚ ਪਤਾ ਲੱਗ ਜਾਂਦਾ ਵੀ ਟਰੈਕਟਰ ਕਹਿੰਦਾ ਕੀ ਆ।
ਫੇਰ ਪੈਸੇ ਦੇ ਜਿਓ ਜੇ ਅਗਲੇ ਦਾ ਮਨ ਖੜ ਗਿਆ।
ਹੈਂ, ਇਧਰੋਂ ਵੀ ਕਰਵਾ ਦੇ ਚੈੱਕ ਬਈ। ਹੋਕਾ ਕਿਹਦੇ ਨਾਲ?
ਇਹਦੀ ਹੁੱਕ ਚੇਂਜ ਕਰੀ ਵੀ ਆ, ਇਹਦੇ ਮਗਰ ਹੁੱਕ ਆਈ ਸੀ ਨੋਵਾ ਅਰਜਨ ਦੀ, ਉਹ ਵੀ ਆਪਣੇ ਕੋਲ ਪਈ, ਜੇ ਉਹ ਲੈ ਜਾਣੀ ਉਹ ਲਿਜਾ ਸਕਦਾ।
ਅੱਛਾ, ਹਾਂ, ਓਕੇ,
ਤਾਂ ਉਹ ਭੈੜੀ ਜੀ ਲੱਗਦੀ ਸੀ, ਆਪਾਂ ਨਵੀਂ ਪਾਤੀ।
ਨਵੀਂ ਪਾਤੀ, ਠੀਕ ਹੈ।
ਉਹ ਵੀ ਆਪਣੇ ਕੋਲ ਪਈ ਆ ਹੁੱਕ ਨੋਵਾ ਵਾਲੀ, ਜਿਹੜੀ ਅਰਜਨ ਨੋਵਾ ਨੂੰ ਇਹਨੂੰ ਸੋਹਣੀ ਜੀ।
ਓਕੇ ਓਕੇ, ਇਹਦਾ ਰੇਟ ਰੂਟ ਕੀ ਰਹੂਗਾ
ਇਹਦਾ ਆਪਾਂ ਲਾਸਟ ਸਾਢੇ ਕੁ ਛੇ ਲੱਖ ਰੁਪਈਆ ਕਹਿੰਦੇ, ਬਾਕੀ ਕਰ ਦਾਂਗੇ ਮਾਂ ਤਾਂ
ਬਾਈ? ਮਾਡਲ ਦਾ ਸਾਢੇ ਛੇ ਲੱਖ ਮੰਗਦੇ ਆ, ਮਾਣ ਤਾਨ ਤਾਂ ਹੋਊਗਾ।
ਹੋ ਜੂ ਹੋ ਜੂ ਕੋਈ ਨਾ ਮੌਕਾ।
ਫਸਟ ਪਾਰਟੀ ਇਹ ਵੀ।
ਇਹ ਵੀ ਫਸਟ ਪਾਰਟੀ ਦਾ।
ਓਕੇ, ਤੇ ਜਿਹੜਾ ਆ ਖੜਾ ਅੱਠ ਸੌ ਪਚਵੰਜਾ ਬਾਈ,
ਇਹ ਆ ਗਿਆ ਤਿੰਨ ਸਪੀਡ ਬਾਈ ਮਾਡਲ ਪੀ ਬੀ ਉੱਨੀ, ਬਰਨਾਲਾ ਨੰਬਰ ਟਰੈਕਟਰ ਹੀ ਹੈ ਇਹ ਲੋਕਲ।
ਬਰਨਾਲਾ ਨੰਬਰ। ਓਕੇ, ਤਿੰਨ ਸਪੀਡ ਹੈ।
ਹਾਂ, ਬਾਈ ਮਾਡਲ ਹੈਗਾ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰਾ ਦੇ, ਬਹੁਤ ਵਧੀਆ ਹੈਗਾ।
ਟਰੈਕਟਰ ਤਾਂ ਜਮੀ ਨਵਾਂ ਪਿਆ ਯਾਰ। ਹਾਂ, ਇਹ ਕਿੰਨਾ ਕੁ ਚੱਲ ਗਿਆ ਹੋਊ ਬਾਈ?
ਹੂੰ ਇਹ ਚੱਲਿਆ ਹੋਇਆ ਹੈਗਾ ਨੌ ਸੌ ਘੰਟਾ, ਨੌ ਸੌ ਹਜ਼ਾਰ ਇੱਥੇ ਕੁ ਚੱਲਿਆ ਹੋਇਆ।
ਨੌ ਸੌ ਘੰਟਾ। ਇਹਦੀ ਸ਼ੋਅ ਖੋਲਿਓ, ਆਪਾਂ ਵਿੱਚੋਂ ਕਰੀ ਚੈੱਕ ਇਹਨੂੰ।
ਕਰੋ ਕਰੋ।
ਦੇਖੋ ਧਰਮੇ, ਆ ਕਰਵਾ ਰੇਡੀਏਟਰ ਦੇ ਸਟicker ਸਾਰੇ ਚੈੱਕ।
ਉਹ ਹਲਦਾ ਰੇਤਾ ਰੂਤਾ ਉੱਤੇ ਉਵੇਂ ਹੀ ਪਿਆ ਹੈਗਾ ਪੱਟੀ ਲੈ।
ਹੂੰ ਇਹ ਇਹਦੀ ਕੀ ਡਿਮਾਂਡ ਰਹੂਗੀ ਟਰੈਕਟਰ ਦੀ, ਦੱਸੇਗਾ?
ਇਹਦੀ ਸੱਤ ਲੱਖ ਤੀਹ ਹਜ਼ਾਰ ਰੁਪਈਆ,
ਬਾਈ ਮਾਡਲ,
ਬਾਈ ਮਾਡਲ, ਸੱਤ ਲੱਖ ਤੀਹ ਹਜ਼ਾਰ ਰੁਪਈਆ।
ਸੱਤ ਲੱਖ ਤੀਹ ਹਜ਼ਾਰ ਰੁਪਇਆ। ਓਕੇ।
ਨਾਲ ਦਾ ਚੌਕੜਾ ਟਾਇਰਾਂ ਦਾ ਇਹਦਾ।
ਹੂੰ ਧਰਮੇ ਦੇਖੋ, ਵੇਟ ਬੂਟ ਸਾਰੇ ਇੱਧਰ, ਰਿਮ ਚੈੱਕ ਕਰਵਾ ਦੇ, ਹੁੱਕ ਵਗੈਰਾ। ਆ ਮਗਰ ਹੁੱਕ ਤੇ ਕੀ ਲਿਖਿਆ ਪਿਆ ਓਏ?
ਬਸ ਜਿੱਥੋਂ ਆਇਆ ਪਿੰਡ ਪੁੰਡ ਲਿਖਿਆ ਹੋਇਆ ਕਿਸੇ ਦਾ।
ਡਬਲ ਡਿਸਟ੍ਰੀਬਿਊਟਰ ਹੈ।
ਹਾਂ ਹਾਂ
ਕੰਡੀਸ਼ਨ ਤਾਂ ਓਰੀਜਨਲ ਹੀ ਹੈ ਸਾਰਾ ਇਹ।
ਰੀਜਨਲ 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 ਰੀਜਨ ਤੈਨੂੰ ਦੱਸਦੀ ਆ ਵੱਡੀ।
ਓਕੇ। ਹੂੰ
ਆ ਚੱਕ ਲੈ ਟਰੈਕਟਰ ਦੇ ਟੱਕ ਟੁੱਕ ਜਿਹੇ ਜਿੰਨੇ ਕ ਹੈਗੇ ਆ ਤਾਂ ਨਾਲ ਉਵੇਂ ਹੀ ਨੇਗੇ, ਕੋਈ ਆਪਾਂ ਕਰਾਈ ਨਹੀਂ ਹੈਗੇ।
ਠੀਕ ਹੈ, ਠੀਕ ਹੈ।
ਆ ਦੇ ਲਾ ਰਿਆ ਮਾੜੀਆਂ ਮੋਟੀ ਜਿਹੜੇ ਝਰੀਟਾਂ ਨੇ ਤਾਂ ਨਾਲ ਹੀ ਨੇ, ਆਪਾਂ ਜੇ ਦਿਖਾ ਦੇ ਅਗਲੇ ਨੂੰ ਆਉਣਾ ਕਿ ਨਹੀਂ ਦੂਰੋਂ।
ਤਾਂ ਹੈਗੀਆਂ ਨੇ। ਬਿਲਕੁਲ ਬਿਲਕੁਲ ਬਿਲਕੁਲ। ਤੇ ਬਈ ਜਿਹੜਾ ਆ ਖੜਾ ਚੁਰੰਜਾ ਜ਼ੀਰੋ ਪੰਜ,
ਇਹ ਆ ਗਿਆ ਚੁਰੰਜਾ ਜ਼ੀਰੋ ਪੰਜ ਦੋ ਹਜ਼ਾਰ ਇੱਕੀ ਮਾਡਲ।
ਅੱਛਾ, ਇੱਕੀ ਮਾਡਲ ਹੈ ਇਹ।
ਇਹਦੇ ਟਾਇਰ ਚੌਕੜਾ ਇਹਦਾ ਵੀ ਨਾਲ ਦਾ ਗਾ।
ਇਹ ਵੀ ਕੰਡੀਸ਼ਨ ਦਾ ਓਰੀਜਨਲ ਹੈ ਸਾਰਾ।
ਹਾਂ, ਇਹ ਵੀ ਓਰੀਜਨਲ ਆ।
ਇਹਦਾ ਬੰਪਰ ਕੱਲਾ ਪੇਂਟ ਲੱਗਦਾ ਮੈਨੂੰ।
ਇਹਦਾ ਬੰਪਰ ਪੇਂਟ ਹੋਇਆਗਾ, ਹਾਂ ਮੂਹਰੋਂ,
ਹਾਂ, ਆਹ ਪੇਂਟ ਆ,
ਬਾਕੀ ਟਰੈਕਟਰ ਓਰੀਜਨਲ ਇਹ ਵੀ।
ਬਾਕੀ ਓਰੀਜਨਲ ਹੈ।
ਹੂੰ
ਸ਼ੋਅ ਦਾ ਪੈਰ ਪੂਰ ਦਾ ਅੰਤਰ ਮੈਂ ਦੇਖੋ।
ਭਰਪੂਰ ਦਾ ਓਰੀਜਨਲ ਹੈ।
ਹਾਂ, ਕਿੰਨਾ ਸਫਾਈ ਚ ਪਏ ਨੇ।
ਬਾਕੀ ਜੇ ਕਿਤੇ ਲਾਈ ਹੋਈ ਤਾਂ ਕਲਮੀ ਲਾਈ ਆ, ਕੋਈ ਇਹ ਨਹੀਂ ਹੈਗਾ ਵੀ ਰੰਗ ਕਰੇ ਵੇ ਨੇ ਚੱਕ ਕੇ ਗਾਣਾ ਮਰ ਗਿਆ ਆਰਡਰ ਚੱਕ ਤੇ ਉਹ ਨਹੀਂ ਕਰੇ ਵੇ ਕੋਈ।
ਹੂੰ
ਜੇ ਕਿਤੇ ਲਾਈ ਹੋਊ ਤਾਂ ਕਲਮ ਲਾਈ ਹੋਊ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਤੇ ਮਗਰਾਡਾਂ ਦਾ ਉੱਪਰੋਂ ਕਰਵਾ ਦੇ ਚੈੱਕ, ਕਨੋਪੀ ਇਹਦੀ ਵੀ ਲੱਗੀ ਹੋਈ ਆ। ਇਹ ਕਿੰਨਾ ਮਾਡਲ ਦੱਸਿਆ ਸੀਗਾ?
ਇਹਦੇ ਵੀ ਓਰੀਜਨਲ। ਇਹ ਦੋ ਹਜ਼ਾਰ ਇੱਕੀ ਇੱਕੀ ਇੱਕੀ।
ਦੋ ਹਜ਼ਾਰ ਇੱਕੀ ਮਾਡਲ। ਕਿੰਨਾ ਚੱਲਿਆ ਹੋਊ ਇਹ?
ਇਹ ਆਪਾਂ ਚੈੱਕ ਕਰ ਲੈਂਦੇ ਆ ਯਾਰ ਪੱਟੀ ਇਹ ਤਾਂ।
ਦੇਖੀ ਦੇਖੀ, ਨਿਊਟਰਲ ਕਰ ਲਾ। ਹੁਣ ਰੇਸ ਜੀ ਵੀ ਦੇ ਦੇ ਲੱਗਦੇ ਹੱਥੇ ਦੀ। ਹੂੰ
ਇਹ ਸਾਢੇ ਚੌਦਾਂ ਸੌ।
ਸਾਢੇ ਚੌਦਾਂ ਸੌ ਘੰਟਾ ਚੱਲਿਆ ਹੋਇਆ ਜਦ ਕਹਿੰਦਾ। ਇੱਕੀ ਮਾਡਲ, ਪੰਜਾਬ ਨੰਬਰ ਹੈ ਨਾ?
ਨਹੀਂ, ਇਹ ਹਰਿਆਣਾ ਨੰਬਰ ਆ ਵੀਰੇ, ਐਨ ਓ ਸੀ ਲੈ ਕੇ ਦੇਵਾਂਗੇ ਇਹਦੀ ਆਪਾਂ।
ਅੱਛਾ, ਐਚ ਆਰ ਨੰਬਰ। ਓਕੇ। ਸਟੀਅਰਿੰਗ ਹੈਗਾ ਐਡਜਸਟੇਬਲ, ਗੇਅਰ ਪ੍ਰੋਜ ਹੈ।
ਹਾਂ, ਐਡਜਸਟੇਬਲ, ਹਾਂ, ਸੁੱਚਾਂ ਵਾਲੀ ਲਿਫਟ ਹੋਊ ਇਹਦੇ।
ਇਹਦਾ ਰੇਟ ਕੀ ਰਹੂਗਾ ਫਿਰ
ਕੋਈ ਨਾ ਕਰ ਲਾਂਗੇ ਜੀ, ਸੱਤ ਲੱਖ ਪੈਂਹਠ ਹਜ਼ਾਰ ਦਾ ਦੇ ਦਾਂਗੇ।
ਮੌਕੇ ਤੇ? ਚੱਕੋ ਮਿੱਤਰੋ। ਤੇ ਜਿਹੜਾ ਆ ਖੜਾ ਵੀ ਇਕਵੰਜਾ ਜ਼ੀਰੋ ਚਾਰ।
ਇਹ ਦੋ ਹਜ਼ਾਰ ਦਸ ਮਾਡਲ ਆ, ਪਾਵਰ ਸਟੀਅਰਿੰਗ ਆ, ਡਬਲ ਕਲੱਚ ਆ, ਕਨੋਪੀ ਡਿੱਕ ਡੁੱਕਾ ਨਾਲ ਹੀ ਆ ਸਾਰਾ ਕੁਝ।
ਹੂੰ ਓਕੇ ਜੀ, ਆਈ ਨਵਾਂਗੇ।
ਹਾਂ, ਡਬਲ ਕਲੱਚ ਆ ਤੇ ਇਹ ਬਹੁਤ ਟਾਮੇ ਟਰੈਕਟਰ ਨੇ।
ਠੀਕ ਹੈ।
ਇਕਵੰਜਾ ਜ਼ੀਰੋ ਚਾਰ, ਇਕਵੰਜਾ ਤਿੰਨ ਮਿਲ ਜੂ, ਬਵੰਜਾ ਚਾਰ ਮਿਲ ਜੂ।
ਹਾਂ,
ਇਹ ਬਹੁਤ ਘੱਟ ਦੇਖਣ ਨੂੰ ਮਿਲਿਆ, ਤੂੰ ਵੀ ਵੀਡੀਓ ਪਾਉਣੀ ਰਹਿਣਾ।
ਇਕਵੰਜਾ ਜ਼ੀਰੋ ਚਾਰ।
ਇਕਵੰਜਾ ਜ਼ੀਰੋ ਚਾਰ ਇਹਦਾ ਖਰਚਾ ਬਹੁਤ ਘੱਟ ਆ।
ਇਹਦਾ ਖਰਚਾ ਕਹਿੰਦੇ ਬਾਹਲਾ ਘੱਟ ਹੈ।
ਇਹ ਬਾਕੀ ਦੂਜੇ ਗੇਅਰਾਂ 'ਚ ਆ ਗਿਆ, ਚਾਰ ਬਵੰਜਾ ਦਾ, ਬਵੰਜਾ ਚਾਰ ਵਾਲੇ ਗੇਅਰਾਂ 'ਚ ਆ ਗਿਆ। ਨਹੀਂ ਤਾਂ ਸਕੂਟਰੀ ਗੇਅਰ 'ਚ ਆ ਇਕਵੰਜਾ ਤਾਂ ਉਹ ਨਹੀਂ ਹੈਗਾ ਇਹ, ਇਹ ਚਾਰ ਗੇਅਰਾਂ 'ਚ ਆ ਗਿਆ।
ਅੱਛਾ। ਹੂੰ ਚਾਰ ਗੇਅਰਾਂ ਚ, ਡਬਲ ਕਲੱਚ ਚ ਹੈ, ਡਬਲ ਪੰਪ ਹੈ।
ਹੂੰ ਸਾਰਿਆਂ 'ਚ ਬੈਕ ਆ ਇਹ। ਹਾਂ, ਡਬਲ ਪੰਪ ਆ, ਸਾਰਿਆਂ 'ਚ ਬੈਕ ਆ।
ਓਕੇ, ਫਿਰ ਤਾਂ ਚੇਂਜਰ ਗੇਅਰ ਹੀ ਮੰਨ ਲਈਏ। ਹੂੰ
ਹਾਂ, ਪਾਵਰ ਸਟੀਅਰਿੰਗ ਡਬਲ।
ਟਾਇਰ ਇਹਦੇ ਤੇਰਾਂ ਨੰਬਰ ਆਉਂਦੇ ਆ ਬਈ?
ਇਹਦੇ ਚੌਦਾਂ ਆਉਂਦੇ ਨੇ, ਕਿਸੇ ਦੇ ਤੇਰਾਂ ਪਾਏ ਵੇ ਆ।
ਤੇਰਾਂ ਪਾਏ ਹੋਣੇ ਇਹਦੇ।
ਹਾਂ, ਊਂ ਤਾਂ ਇਹਨੂੰ ਚੌਦਾਂ ਦੇ ਆਉਂਦੇ ਆ।
ਅੱਛਾ,
ਆ ਮੂਹਰੇ ਵੱਡੇ ਪਏ, ਆਲੂ ਉਲੂ ਦੇ ਕੰਮ ਬਹੁਤ ਆਉਂਦਾ ਇਹ।
ਮੂਰੇ ਇਹ ਇੱਕ ਐਡੀਸ਼ਨ ਦੇ ਵੀ ਓਰੀਜਨਲ ਹੈ?
ਇਹ ਜਿਵੇਂ ਬੂਮ ਸਪਰੇਅ ਵਾਲੇ ਹੋ ਗਏ। ਹਾਂ, ਰੀਜਨ ਵਾਲਾ ਇਹ।
ਕਿੰਨੇ ਦਾ ਕਿੰਨੇ ਦਾ ਬਣੂ ਇਹ ਜਦੇ ਹੋਏ?
ਇਹਦੇ ਮਾੜਾ ਜਿਹਾ ਰੰਗ ਉਰੇ ਮਾਰਿਆ ਹੋਇਆ ਤਾਂ ਤਾਂ ਆਹ ਚੀਜ਼ ਜਾਂ ਤਾਂ ਰੀਜਨ ਵਾਲਾ ਸਾਰਾ ਆ ਤਾਂ ਤੂੰ ਚੈੱਕ ਕਰਾ ਦੇ ਇੱਥੇ।
ਹਾਂ,
ਉਹ ਟੇਪ ਲਵਾਈ ਵੀ ਸੀ, ਉਹ ਟੇਪ ਪੁਰਾਣੀ ਹੋ ਗਈ ਬਾਹਲੀ, ਉਹ ਜਦੋਂ ਪੱਟੀ ਉਹਨੇ ਰੰਗ ਚੱਕ ਲਿਆ।
ਠੀਕ ਆ।
ਬਾਕੀ ਆ ਸਾਰਾ ਰੀਜਨ ਵਾਲਾ, ਮਗਰੋਂ ਮੂਹਰੋਂ ਉਰੋਂ ਆਹ ਇੱਥੋਂ ਇੱਥੋਂ ਰੰਗ ਆ।
ਹਾਂ, ਓਕੇ।
ਬਾਕੀ ਤੇਰੇ ਸਾਹਮਣੇ ਕੰਡੀਸ਼ਨ ਦਾ ਤਾਂ।
ਇਹਦਾ ਕੀ ਬਣੂਗਾ ਦੇਣ ਲੈਣ ਜਾਂ ਕੀ ਬਣੂ ਇਹਦਾ?
ਇਹ ਤਿੰਨ ਲੱਖ ਰੁਪਈਆ ਕਹਿਣੇ ਆਪਾਂ,
ਤਿੰਨ ਲੱਖ ਤਾਂ ਮੰਗਦੇ ਆ, ਮਾਣ ਤਾਣ ਹੋਊਗਾ?
ਨੱਬੇ ਹਜ਼ਾਰ ਦਾ ਦੇ ਦਾਂਗੇ। ਸੰਘੇੜੀ ਨਾ ਇਹ ਇੱਥੇ ਹੀ ਨਾ ਗਾ ਇਸ ਤੇ
ਇੱਥੇ ਹੀ ਨਾਮ ਆ। ਕਰ ਰਹੇ ਥੋੜੀ ਜਿਹੀ ਹੋਰ ਕਰ ਰਹੇ ਤੇ ਯਾਰ।
ਲਾਸਟ ਹੀ ਜਮਾ ਅੱਸੀ ਹਜ਼ਾਰ ਦਾ ਦੇ ਦਾਂਗੇ।
ਹਾਂ, ਪਝੱਤਰ ਦੀ ਹੋਊਗਾ, ਚੱਕ ਲਿਓ ਫਿਰ ਦੋ ਲੱਖ ਪਝੱਤਰ ਹਜ਼ਾਰ ਦਾ, ਠੀਕ ਆ।
ਪਰ ਕਿਸੇ ਨੂੰ ਆ ਕੇ ਇਹ ਨਾ ਅਗਲਾ ਕਹੇ ਬਈ ਹੋਰ ਘਟਾ ਲਾ ਜਾਂ ਐ ਕਰ ਲਾ, ਉਹ ਨਹੀਂ ਹੋਣਾ ਕੰਮ।
ਹਾਂ, ਬਸ ਕੋਈ ਚੱਕਰ ਨਹੀਂ। ਅਤੇ ਅੱਛਾ, ਇੱਕੀ ਮਾਡਲ ਇਹ ਆ
ਆ ਗਏ ਇੱਕੀ ਮਾਡਲ ਛਪੰਜਾ ਵੀ। ਹੂੰ ਇਹ ਵੀ ਉਹ ਟਰੈਕਟਰ ਦੇ ਨਾਲ ਹੀ ਆ ਜਿਹੜਾ ਬਾਹਰੇ ਦਿਖਾਇਆ ਆਪਾਂ ਫੋਰ ਵੀਲ, ਇਹ ਵੀ ਹਲੇ ਤਿਆਰ ਕਰਨਾ।
ਜਿਹੜਾ ਬਾਹਰੇ ਖੜਾ। ਠੀਕ ਆ। ਇਹ ਇਹਦਾ ਨੰਬਰ ਕਿੱਥੋਂ ਦਾ ਹੈ?
ਇਹ ਵੀ ਹਰਿਆਣਾ ਨੰਬਰ ਹੈਗਾ, ਐਨ ਓ ਸੀ ਆਪਾਂ ਲਵਾ ਦਵਾਂਗੇ ਅਗਲੇ ਨੂੰ।
Okay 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 okay. Rate ਇਹਦਾ ਮੌਕੇ ਤੇ ਹੋ ਜੂ।
ਤੇ ਹਾਂ, ਨੰਬਰ ਜਿੱਥੇ ਦਾ ਮੰਨ ਅਗਲਾ, ਜੇ ਕੋਈ ਮੰਨ ਆਉਂਦਾਗਾ ਲੁਧਿਆਣੇ ਆਉਂਦਾ ਤਾਂ ਲੁਧਿਆਣਾ ਨੰਬਰ ਹੀ ਲੱਗੂ ਇਹਨੂੰ।
ਹੈਂ? ਅੱਛਾ,
ਇਹ ਨਹੀਂ ਹੈਗਾ ਵੀ ਹਰਿਆਣਾ ਨੰਬਰ ਅੱਗੇ ਜਿਵੇਂ ਰਹਿੰਦਾ ਸੀ ਉਵੇਂ ਨਹੀਂ ਰਹਿੰਦਾ।
ਹਾਂ,
ਬਸ ਐਨ ਓ ਸੀ ਆਪਾਂ ਕਢਾ ਕੇ ਦੇਣੀ ਆ ਅਗਲੇ ਦਾ, ਥੋੜ੍ਹੀ ਖਰਚਾ ਆਉਣਾ।
ਅੱਛਾ, ਓਕੇ,
ਬਸ ਇਕੱਲਾ ਨਾ ਕਰਾਉਣ ਕਰਾਉਣ ਵਾਲਾ ਖਰਚਾ ਲੱਗੂ ਅਗਲੇ ਦਾ, ਬਾਕੀ ਸਾਰਾ ਖਰਚਾ ਆਪਣਾ ਗਾ।
ਠੀਕ ਹੈ, ਠੀਕ ਹੈ। ਤੇ ਜਿਹੜਾ ਆਹ ਖੜਾ ਵੀ ਚੁਤਾਲੀ ਦਾ ਸਵਰਾਜ ਆ?
ਇਹ ਆ ਗਿਆ ਬਾਈ ਮਾਡਲ।
ਅੱਛਾ, ਬਾਈ ਮਾਡਲ ਹੈ ਇਹ ਤਾਂ ਫਿਰ ਉਹਦੇ ਇੰਜਨ 'ਚ ਹੀ ਹੋਊ, ਅੱਠ ਸੌ ਪਚਵੰਜਾ ਵਾਲੇ ਇੰਜਨ 'ਚ ਹੀ ਆ।
ਹਾਂ ਹਾਂ, ਐਕਸ ਟੀ ਅੱਠ ਸੌ ਪਚਵੰਜਾ ਦੇ ਇੰਜਨ ਚ ਆ ਗਿਆ। ਉਰੇ ਝਾਤੀ ਮਾਰ ਦੇ ਦੀ ਮੜੀ ਜੀ।
ਹੂੰ ਟਾਇਰ ਜਮਾ ਨਵੇਂ ਐਮ ਆਰ ਐਫ ਦੇ।
ਇਹ ਕਿੰਨਾ ਚੱਲਿਆ ਉਹ ਤੇਰੇ ਹਿਸਾਬ ਨਾਲ ਟਰੈਕਟਰ?
ਮੇਰੇ ਹਿਸਾਬ ਨਾਲ ਹੋਊਗਾ ਵੀ ਹਜ਼ਾਰ ਕੁ ਘੰਟੇ ਦਾ ਹੋਊ।
ਅਠੱਤਰ ਘੰਟੇ ਟਰੈਕਟਰ ਚੱਲਿਆ ਵੇਲੇ, ਸੌ ਘੰਟੇ ਵਾਲੀ ਸਰਵਿਸ ਹੋਣੀ ਆ।
ਕੱਲੇ ਅਠੱਤਰ।
ਮੈਂ ਆਪ ਟਰੈਕਟਰ ਲਿਜਾ ਕੇ ਏਜੰਸੀ ਦੇ ਵਿੱਚ ਚੈੱਕ ਕਰਾ ਕੇ ਆਇਆ ਇਹ ਵੀ ਕਿੰਨਾ ਚੱਲਿਆਗਾ, ਆਪਾਂ ਨੂੰ ਵੀ ਡਾਊਟ ਸੀਗਾ।
ਹਾਂ
ਮੈਂ ਕਿਹਾ ਕਈ ਵਾਰੀ ਹਲੇ ਸੌ ਘੰਟੇ ਲਈ ਸਰਵਿਸ ਇਹ ਟਰੈਕਟਰ ਦੀ ਹੋਣੀ ਆ।
ਹੂੰ
ਆਪਾਂ ਸੌਦਾ ਕਰਕੇ ਏਜੰਸੀ ਦੇ ਵਿੱਚ ਰਿਕਾਰਡ 'ਚ ਚੈੱਕ ਕਰਾ ਲਿਆਵਾਂਗੇ ਟਰੈਕਟਰ।
ਮਾਡਲ ਦੱਸਿਆ?
ਬਾਈ ਆਰ ਸੀ ਚੌਵੀ 'ਚ ਬਣੀ ਵੀ ਇਹਦੀ,
ਬਾਈ ਮਾਡਲ ਆ, ਕੱਲੇ ਅਠੱਤਰ ਘੰਟੇ ਚੱਲਿਆ ਹੋਇਆ।
ਚੈੱਕ ਕਰ ਲਾ ਮੀਟਰ ਤੇ।
ਚੈੱਕ ਤਾਂ ਕੀ ਕਰ ਰਿਹਾ ਹੁਣ, ਤੂੰ ਸੱਚ ਹੀ ਬੋਲਦਾ ਹੋਵੇਂਗਾ।
ਨਹੀਂ, ਆਪਾਂ ਅਗਲੇ ਨੂੰ ਇਹ ਨਹੀਂ ਕਹਿੰਦੇ, ਅਗਲੇ ਨੇ ਯਕੀਨ ਨਹੀਂ ਮੰਨਣਾ ਨਾ ਵੀ ਇੰਨਾ ਘੱਟ ਚੱਲਿਆ ਹੋਇਆ।
ਹਾਂ
ਆਪਾਂ ਅਗਲੇ ਨੂੰ ਇਹ ਕਹਿਣਾ ਵੀ ਸਾਡੇ ਨਾਲ ਸੌਦਾ ਕਰਕੇ ਏਜੰਸੀ ਦੇ ਵਿੱਚ ਲਿਜਾ ਕੇ ਇਹਦਾ ਰਿਕਾਰਡ ਚੈੱਕ ਕਰਾ ਕੇ ਫੇਰ ਲਿਆ ਵੇਲੇ ਸੌ ਘੰਟੇ ਲਈ ਸਰਵਿਸ ਹੋਣੀ ਆ।
ਹਾਂ ਹਾਂ ਹੂੰ
ਜਿਵੇਂ ਆਪਾਂ ਨੂੰ ਬੰਦੇ ਨੇ ਕਹਿ ਕੇ ਦਿੱਤਾ ਉਵੇਂ ਹੀ ਆ ਟਰੈਕਟਰ।
ਹਾਂ,
ਆਪਾਂ ਨੂੰ ਵੀ ਡਾਊਟ ਸੀਗਾ ਵੀ ਕਈ ਵਾਰੀ ਅਗਲਾ ਕਹਿ ਕੇ ਦੇ ਦਿੰਦਾ ਵੀ ਨਾ ਹੋਵੇ।
ਅੱਛਾ। ਇਹ ਕਿੱਥ ਕਿੱਥੋਂ ਦੇ ਬੰਦੇ ਦੇ ਨਾਮ ਆਊ ਇਹ?
ਇਹ ਲੁਧਿਆਣਾ ਨੰਬਰ ਟਰੈਕਟਰ ਆ।
ਪੀ ਬੀ ਦਸ ਹੈ ਇਹਦਾ।
ਹਾਂ, ਇਹ ਜਿੰਨਾ ਕੁ ਚੱਲਿਆ ਹੈਗਾ ਬਸ ਜਿਵੇਂ ਆ ਕਲੋਨੀ ਨਹੀਂ ਹੁੰਦੀ, ਉਹਦੇ ਵਿੱਚ ਪਾਣੀ ਪਾਉਣ ਨੂੰ ਚੱਲਿਆ ਇਹ ਵੀ ਸੱਤਰ ਕੁ ਘੰਟੇ।
ਓਕੇ। ਹੂੰ ਹਾਂ ਹਾਂ, ਬਸ ਬੂਟਿਆਂ ਬਾਟਿਆਂ 'ਚ ਪਾਣੀ ਪਾਉਂਦਾ ਸੀ।
ਹਾਂ, ਸੱਤਰ ਕੁ ਘੰਟੇ ਉਹ ਵੀ ਤਾਂ ਚੱਲਿਆ ਇਹ।
ਹਾਂ, ਜਾਂ ਕਿਸੇ ਮਾਲ 'ਚ ਹੋਣਾ ਇਹ ਭਾਈ, ਕਲੋਨੀ 'ਚ।
ਨਹੀਂ ਨਹੀਂ, ਕਲੋਨੀ 'ਚ ਸੀ ਬਈ, ਜਿਵੇਂ ਆਪਾਂ ਨੂੰ ਕਹਿ ਕੇ ਦਿੱਤਾ ਅਗਲੇ ਨੇ, ਆਪਾਂ ਤੁਹਾਨੂੰ ਦੱਸਤਾ, ਆਪਾਂ ਨੂੰ ਆਹ ਡਾਊਟ ਸੀ ਵੀ ਕਿਤੇ ਵੱਧ ਨਾ ਚੱਲਿਆ ਹੋਵੇ, ਵੀ ਅਠੱਤਰ ਘੰਟੇ ਕੁਝ ਵੀ ਨਹੀਂ ਹੁੰਦੇ ਬਾਈ ਮਾਡਲ ਨੂੰ।
ਠੀਕ ਹੈ। ਹੂੰ
ਪਰ ਆਪਾਂ ਜਾ ਕੇ ਆਪ ਚੈੱਕ ਕਰਾ ਕੇ ਲੈ ਕੇ ਆਇਆ ਮੈਂ ਸਵਰਾਜ ਏਜੰਸੀ ਦੇ ਵਿੱਚ ਇਹਦਾ ਰਿਕਾਰਡ ਸਾਰਾ।
ਓਕੇ ਓਕੇ। ਅਠੱਤਰ ਘੰਟੇ ਚੱਲਿਆ ਹੋਇਆ, ਕਲੋਨੀ ਦੇ ਵਿੱਚ ਬੂਟਿਆਂ 'ਚ ਪਾਣੀ ਪਾਉਂਦਾ ਸੀ, ਮੰਨ ਲਈਏ।
ਹਾਂ,
ਤਾਂ ਹੀ ਅਠੱਤਰ ਘੰਟੇ ਚੱਲਿਆ ਹੋਇਆ।
ਤਾਂ ਹੀ ਅਠੱਤਰ ਘੰਟੇ।
ਮਾਡਲ ਬਾਈ ਹੈ, ਪੰਜਾਬ ਨੰਬਰ, ਫਸਟ ਓਨਰ ਹੈ।
ਫਸਟ ਓਨਰ, ਫਸਟ ਕਾਪੀ ਬਣੀ ਵੀ ਆ।
ਓਕੇ, ਚੱਕੋ ਮਿੱਤਰੋ, ਕਾਪੀ ਦੀ ਬਣੀ ਹੋਈ ਹੈ, ਟਾਇਰ ਨਵੇਂ ਨੇ ਤਾਂ ਹੀ ਜਮਾ। ਤੇ ਬਈ ਜਿਹੜਾ ਆ ਖੜਾ ਹੈ?
ਇਹ ਇੱਕੀ ਮਾਡਲ ਆ ਗਿਆ, ਇਹ ਪੀ ਬੀ ਉੱਨੀ ਬਰਨਾਲਾ ਨੰਬਰ ਆ।
ਅੱਛਾ, ਇਹ ਇੱਕੀ ਮਾਡਲ, ਬਰਨਾਲੇ ਦਾ ਨੰਬਰ ਹੈ।
ਹਾਂ,
ਇਹਦਾ ਨੰਬਰ ਤਾਂ ਫਿਰ ਲੋਕਲ ਹੀ ਆ ਬਰਨਾਲਾ, ਹਨਾ?
ਇਹ ਤਾਂ ਲੋਕਲ ਹੀ ਆ।
ਹਾਂ, ਇਹ ਕਿੰਨਾ ਕੁ ਚੱਲ ਗਿਆ ਹੋਣਾ ਬਾਈ?
ਇਹ ਦੇਖ ਲੈਨੇ ਚੱਲਿਆ ਹੋਊਗਾ ਨੌ ਸੌ, ਆਪਾਂ ਇਹਦਾ ਤਾਂ ਚੈੱਕ ਕਰ ਹੀ ਲੈਂਦੇ। ਇਹ ਨੌ ਸੌ ਛੱਤੀ ਘੰਟੇ ਚੱਲ ਗਿਆ।
ਨੌ ਸੌ ਛੱਤੀ ਘੰਟੇ ਚੱਲਿਆ ਹੋਇਆ।
ਇਹ ਵੀ ਸਵਰਾਜ ਦੇ ਅੱਠ ਸੌ ਪਚਵੰਜਾ ਦੇ ਇੰਜਨ ਵਾਲਾ ਗਾ।
ਓਕੇ, ਕੰਡੀਸ਼ਨ ਤਾਂ ਓਰੀਜਨਲ ਹੀ ਹੈ ਵੀ।
ਹਾਂ, ਇਹ ਰੀਜਨ ਵਾਲਾ ਵੀਰੇ ਸਾਰਾ। ਉਹ ਵਾਲੇ ਸੀਟ ਤੇ ਲਿਫਾਫਾ ਵੀ ਨਾਲ ਦਾ ਗਾ, ਨਹੀਂ ਆਪਾਂ ਚਾਰ ਅਗਲਾ ਚਾੜ ਦਿੰਦਾ, ਸੌ ਕੁ ਕਰ ਦਿੰਦਾ, ਇਹਦੇ ਨਾਲ ਦਾ ਗਾ।
ਠੀਕ ਹੈ। ਅੱਛਾ, ਹਾਂ, ਓਕੇ ਓਕੇ। ਤੇ ਜਿਹੜਾ ਆ ਖੜਾ ਬਈ ਇੱਧਰ ਸਪੈਸ਼ਲ ਐਡੀਸ਼ਨ?
ਇਹ ਇੱਕੀ ਮਾਡਲ ਆ ਗਿਆ, ਪਚਵੰਜਾ ਐਚ ਪੀ ਵਾਲਾ, ਪੀ ਬੀ ਸੱਤਰ ਐਚ ਚੌਦਾਂ ਸੌ ਨੰਬਰ।
ਅੱਛਾ, ਚੌਦਾਂ ਸੌ ਨੰਬਰ ਇਹਦਾ ਪੂਰਾ।
ਹੂੰ
ਪੀਵੀ ਮੂਰੇ ਕਿੰਨਾ?
ਪੀ ਬੀ ਸੱਤਰ ਐਚ
ਅੱਛਾ, ਪੀਵੀ ਸੱਤਰ ਐਚ।
ਚੌਦਾਂ ਸੌ,
ਓਕੇ ਓਕੇ ਓਕੇ।
ਇੱਕੀ ਮਾਡਲ ਆ ਇਹ, ਅੱਠ ਸੌ ਘੰਟਾ ਚੱਲਿਆ ਹੋਇਆ ਇਹ।
ਹੂੰ ਫਸਟ ਓਨਰ ਹੈ। ਅੱਠ ਸੌ ਘੰਟਾ।
ਹਾਂ, ਚੌਕੜਾ ਟਾਇਰਾਂ ਦੇ ਨਾਲ ਦਾ, ਪਚਵੰਜਾ ਐਚ ਪੀ ਚ
ਅੱਛਾ, ਹੂੰ ਜੀ। ਰੇਟ ਇਹ ਤਾਂ ਮੌਕੇ ਤੇ ਬਣੂ ਫਿਰ।
ਇਹ ਦੇ ਦਾਂਗੇ ਆਪਾਂ ਸੱਤ ਲੱਖ ਪਚੱਤਰ ਹਜ਼ਾਰ ਦਾ, ਮੰਗੀ ਕੋ ਜਾਈਏ।
ਸੱਤ ਲੱਖ ਤੇ ਪਝੱਤਰ ਹਜ਼ਾਰ ਦਾ। ਓਕੇ, ਤੇ ਜਿਹੜਾ ਆ ਖੜਾ ਵੀ ਛਪੰਜਾ ਵੀ?
ਇਹ ਇੱਕੀ ਮਾਡਲ ਆ ਗਿਆ।
ਅੱਛਾ, ਇਹ ਵੀ ਇੱਕੀ ਮਾਡਲ ਹੈ।
ਇਹ ਟਰੈਕਟਰ ਵੀ ਸਾਰਾ ਹੀ ਰੀਜਨ ਵਾਲਾ,
ਅੱਛਾ, ਉਹ ਵੱਡਾ ਸਿਸਟਮ ਲੱਗਿਆ ਹੋਇਆ ਨਾ।
ਸਾਰਾ ਕੁਝ ਨਾਲ ਹੈ ਇਹਦੇ।
ਟਾਇਰ ਦੀ ਰੇਡੀਅਲ ਨੇ ਮਗਰ?
ਨਹੀਂ ਨਹੀਂ, ਇਹ ਐਂ ਆਉਂਦੀ ਆ ਬੀਕੇਟੀ ਦੀ ਗੁੱਡੀ।
ਅੱਛਾ, ਰੇਡੀਅਲ ਟਾਈਪ ਜੀ ਹੈ ਨਾ।
ਹਾਂ, ਉਹਦੇ ਵਾਂਗੂ ਹੀ ਆਉਂਦੀ ਹੈ ਇਹਦੀ।
ਹੂੰ ਇਹ ਕਿੰਨਾ ਕੁ ਚੱਲ ਗਿਆ ਹੋਣਾ?
ਇਹ ਅੱਠ ਸੌ ਘੰਟਾ ਚੱਲਿਆ ਵੇ।
ਅੱਠ ਸੌ ਘੰਟੇ। ਇਹਦਾ ਨੰਬਰ ਕਿੱਥੋਂ ਦਾ?
ਇਹਦਾ ਪੰਜਾਬ ਦਾ।
ਪੰਜਾਬ। ਤੇ ਲੈ ਮਿੱਤਰੋ, ਇਹ ਵੀ ਕਰ ਲਿਓ ਸੰਪਰਕ ਜੇ ਕਿਸੇ ਨੇ ਖਰੀਦਣਾ ਹੋਵੇ। ਜਿਹੜਾ ਆਹ ਖੜਾ ਨੌ ਸੌ ਤਰੇਹਠ ਬਈ?
ਇਹ ਦੋ ਹਜ਼ਾਰ ਵੀਹ ਮਾਡਲ ਆ ਗਿਆ।
ਹੂੰ
ਇਹਦਾ ਸਿਸਟਮ ਸਾਰਾ ਨਾਲ ਆਗਾ, ਕੁੱਕੀ ਦਾ ਡਿੱਕ ਲੱਗਿਆ ਪਿਆ ਢੁੱਡੀ ਵਾਲੇ ਦਾ, ਚੌਕੜੇ ਦੇ ਟਾਇਰਾਂ ਦਾ ਨਾਲ ਦਾਗਾ।
ਓਕੇ
ਇਹ ਬਾਰਾਂ ਤੇਰਾਂ ਸੌ ਘੰਟਾ ਚੌਦਾਂ ਸੌ ਵਾਂਗੂ ਚੱਲ ਗਿਆ।
ਜੀ। ਅੱਛਾ,
ਇਹ ਆਪਾਂ ਟਰੈਕਟਰ ਸਾਰੇ ਅੱਠ ਲੱਖ ਦਾ ਦੇ ਦਾਂਗੇ।
ਅੜੇ ਸੌ ਚੜੇ ਹੈ, ਕੂੜਾ ਬੰਪਰ ਲੱਗਿਆ ਹੋਇਆ।
ਹੂੰ
ਅੱਠ ਸੌ ਘੰਟੇ ਚੱਲਿਆ ਹੋਇਆ।
ਨਹੀਂ ਨਹੀਂ, ਇਹ ਚੌਦਾਂ ਸੌ ਘੰਟੇ ਵਾਂਗੂ ਚੱਲਿਆ ਵਾ।
ਹਾਂ, ਚੌਦਾਂ ਸੌ ਘੰਟਾ। ਬਣੂ ਕਿੰਨੇ ਦਾ ਇਹ?
ਇਹ ਅੱਠ ਲੱਖ ਦਾ ਦੇ ਦਾਂਗੇ ਆਪਾਂ।
ਪੂਰੇ ਅੱਠ ਲੱਖ ਦਾ। ਓਕੇ, ਠੀਕ ਹੈ।
ਛੇ ਸਮਾਨ ਸਾਰਾ ਨਾਲ ਆ ਇਹਦੇ।
ਤੇ ਲੈ ਮਿੱਤਰੋ, ਕਰਿਓ ਸੰਪਰਕ। ਦੁਬਾਰਾ ਦੱਸ ਦਿੰਨੇ ਆ, ਸੰਘੇੜਿਆਂ ਦੇ ਵਿੱਚ ਖੜੇ ਆ, ਜ਼ਿਮੀਂਦਾਰ ਟਰੈਕਟਰ ਸੇਲ ਪਰਚੇਜ ਦੇ ਨਾਂ ਤੇ ਬਾਈ ਹੋਰਾਂ ਦਾ ਸ਼ੋਰੂਮ ਹੈ। ਤੁਹਾਡੇ ਕੋਲੇ ਕੋਈ ਪੁਰਾਣਾ ਟਰੈਕਟਰ ਹੈ, ਤੁਹਾਡਾ ਵਿੱਚ ਬਾਈ ਹੋਰੀ ਕੱਟ ਲੈਣਗੇ ਨਾ ਬਾਈ?
ਕੱਟ ਲਾਂਗੇ, ਕੱਟ ਲਾ ਵਿੱਚ ਟਰੈਕਟਰ ਵੀ ਕੱਟ ਲਾਂਗੇ ਵੀਰੇ, ਲੋਨ ਵੀ ਕਰਾ ਦਾਂਗੇ, ਸਿੰਬਲ ਅਗਲੇ ਦੀ ਸਹੀ ਹੋਵੇ, ਸਾਰਾ ਕੁਝ ਕਰਾ ਦਾਂਗੇ।
ਹਾਂ ਹਾਂ ਜੀ। ਓਕੇ, ਤੇ ਨੰਬਰ ਕਿੰਨਾ ਜਾਂਦੇ ਆਪਣਾ?
ਨੰਬਰ ਅਠਾਨਵੇਂ ਜ਼ੀਰੋ ਛੱਤੀ ਜ਼ੀਰੋ ਜ਼ੀਰੋ ਸੱਤ ਇੱਕ ਦੋ,
ਹਾਂ, ਦੂਜਾ ਨੰਬਰ?
ਸਤਾਨਵੇਂ ਸੱਤ ਅਠਾਨਵੇਂ ਛਿਆਸੀ ਤਿੰਨ ਉਨਾਹਠ।
ਛਿਆਸੀ ਤਿੰਨ ਸੌ ਉਨਾਹਠ।
ਹਾਂ,
ਲੈ ਮਿੱਤਰੋ, ਚੌਵੀ ਘੰਟੇ ਬਾਈ ਹੋਰਾਂ ਦੀ ਸਰਵਿਸ ਹੈ ਜੇ ਕਿਸੇ ਸੱਜਣ ਨੇ ਨਾ।
ਬਾਕੀ ਆਪਾਂ ਦੁਬਾਰ ਤੋਂ ਵੀ ਕਹਿਣੇ, ਜੇ ਕਿਸੇ ਨੇ ਟਰੈਕਟਰ ਵਾਹ ਕੇ ਲਿਜਾਣਾ ਤਾਂ ਲਿਜਾ ਸਕਦਾ, ਆਪਣੇ ਕੋਲ ਖੁੱਲੀ ਛੁੱਟੀ ਆ।
ਠੀਕ ਹੈ ਜੀ।
ਸੌਦਾ ਕਰਕੇ ਚਾਰ ਘੰਟੇ ਵਾਹੁਣਾ, ਦਿਹਾੜੀ ਵਾਹੁਣਾ, ਵਾਹ ਲੈਣਾ, ਚਾਹੇ ਰੋਟਾਵੀਟਰ ਚਾਹੇ ਜਨਰੇਟਰ ਤੇ ਲਾ ਲੈ, ਕਾਸੇ ਤੇ ਮਰਜ਼ੀ ਲਾ ਲੈਣਾ ਟਰੈਕਟਰ ਆਪਾਂ।
ਹਾਂ, ਠੀਕ ਹੈ। ਤੇ ਬਾਕੀ ਮਿੱਤਰੋ, ਕਈ ਸੱਜਣ ਸੋਚਣਗੇ ਵੀ ਰੇਟ ਦੱਸਿਆ ਨਹੀਂ ਸਾਨੂੰ। ਤੁਸੀਂ ਨਾ ਆ ਕੇ ਜਿਹੜਾ ਵੀ ਟਰੈਕਟਰ ਪਸੰਦ ਕਰੋਗੇ, ਕਾਰਨ ਬਾਈ ਹੋਰੀ ਕਹਿੰਦੇ ਵੀ ਸਾਨੂੰ ਦਿੱਕਤ ਇਹ ਆਉਂਦੀ ਆ, ਕਹਿੰਦੇ ਬਾਹਲੇ ਸੱਜਣ ਨਾ ਫਿਰ ਫੋਟੋਆਂ ਮੰਗਾਈ ਜਾਂਦੇ ਆ, ਵੀ ਫੋਟੋਆਂ ਵੱਧ ਮੰਗਾਉਂਦੇ ਆਉਂਦੇ ਘੱਟ ਆ।
ਹਾਂ, ਆਉਂਦੇ ਘੱਟ ਆ।
ਫਿਰ ਜੇ ਕਿਸੇ ਸੱਜਣ ਨੇ ਖਰੀਦਣਾ ਹੁੰਦਾ, ਹਾਂ, ਕਈ ਵਾਰ ਕਹਿੰਦਾ ਫਿਰ ਉਹਦਾ ਫੋਨ ਵੀ ਨਹੀਂ ਸਾਥੇ ਸਾਡੇ ਤੋਂ ਚੱਕਿਆ ਨਹੀਂ ਜਾਂਦਾ।
ਜਿਹਨੇ ਵੀਰੇ ਲੈਣਾ ਯਾਰ ਉਹੀ ਫੋਟੋਆਂ ਮੰਗਾਇਓ।
ਤੁਸੀਂ ਪਹਿਲਾਂ ਟਰੈਕਟਰ ਇੱਥੇ ਆ ਕੇ ਚੈੱਕ ਕਰਿਓ, ਇਹਨੂੰ ਬਾਹ ਕੇ ਦੇਖਿਓ, ਜਦੋਂ ਤੁਹਾਡੀ ਤਸੱਲੀ ਹੋ ਗਈ, ਰੇਟ ਕੋਈ ਫਿਕਸ ਨਹੀਂ, ਜਿਵੇਂ ਕਹੋਗੇ ਤੁਹਾਡੀ ਮਰਜ਼ੀ ਨਾਲ ਰੇਟ ਵੀ ਹੋ ਜਾਊਗਾ, ਇੰਨਾ ਕੁ ਗਾਰੰਟੀ ਮੇਰੀ ਆ, ਕਿਉਂਕਿ ਇਹ ਉਹ ਸੱਜਣ ਨੇ ਵੀ ਕਿਸੇ ਨੂੰ ਵੀ ਭਰਾ ਨੂੰ ਯਾਰ ਮੋੜ ਕੇ ਰਾਜੀ ਨਹੀਂ।
ਹਾਂ, ਫੇਰ ਲਿਓ। ਹੋ ਜੂ ਹੋ ਜੂ ਪੱਟੀ।
ਗੱਲ ਤੇ ਇਹ ਆ, ਤੁਹਾਡਾ ਸੌ ਪਰਸੈਂਟ ਸੌਦਾ ਹੋਊਗਾ ਹੀ ਹੋਊਗਾ, ਪਰ ਟਰੈਕਟਰ ਤੁਸੀਂ ਇੱਕ ਵਾਰੀ ਚੈੱਕ ਕਰ ਲਿਓ।
ਆਪਾਂ ਬਈ ਟਰੈਕਟਰ ਹੀ ਨਵੇਂ ਲੈ ਕੇ ਆਉਣੇ, ਉੱਚੇ ਮਾਡਲ ਟਰੈਕਟਰ ਲੈ ਕੇ ਆਉਣੇ ਆਪਾਂ, ਕੋਈ ਉਹ ਤਾਂ ਲਿਆਉਂਦੇ ਨਹੀਂ ਜਾਂ ਰੰਗ ਕਰਨ ਵਾਲਾ ਜਾਂ ਆਇਆ।
ਟਰੈਕਟਰ ਹੀ ਸਾਰੇ ਨਵੇਂ ਹੁੰਦੇ ਆ, ਗਾਰੰਟੀ ਹੁੰਦੀ ਆ ਪੂਰੀ ਫੁੱਲ। ਹਾਂ,
ਤੈਨੂੰ ਦਿਖਾਤਾ ਟਰੈਕਟਰ ਪਰਸੋਂ ਆਇਆ,
ਠੀਕ ਆ, ਤੇ ਕਰੋ ਸੰਪਰਕ, ਨੰਬਰ ਸਕਰੀਨ ਤੇ ਆ।
ਇਹ ਪਰਸੋਂ ਆਇਆ, ਉਹ ਪ੍ਰੀਤ ਕੱਲ।